Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ BC wild fire ਬਾਰੇ, ਕੀ ਅਪਡੇਟ ਆ ਇਸ ਵੇਲੇ। ਦੂਜਾ, ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਬਾਰੇ ਆਪਣਾ ਬਿਆਨ ਦਿੱਤਾ, ਬਹੁਤ ਚਰਚਾ ਹੋ ਰਹੀ ਹੈ ਕੱਲ੍ਹ ਦੀ। ਤੀਜੀ ਗੱਲਬਾਤ ਕਰਨੀ ਹੈ, ਕੈਨੇਡਾ ਦੇ ਵਿੱਚ ਬੇਰੁਜ਼ਗਾਰੀ ਦਰ ਦੇ ਵਿੱਚ ਵਾਧਾ ਹੋਇਆ। ਇੱਕ ਗੱਲਬਾਤ ਆਪਾਂ EV ਕਾਰਾਂ ਸੰਬੰਧੀ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਬਿਆਨ ਆ ਤੇ ਬਰੈਂਪਟਨ ਦਾ ਗੋਲੀਆਂ ਚਲਾਉਣ ਵਾਲਾ ਨੌਜਵਾਨ ਕੱਲ੍ਹ ਗ੍ਰਿਫਤਾਰ ਕੀਤਾ ਗਿਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਅੱਜ, ਕਿਉਂਕਿ BC wild fire ਨੇ ਬਹੁਤ ਸਾਰਾ ਨੁਕਸਾਨ ਕੀਤਾ, ਇਸ ਵੇਲੇ ਜੰਗਲੀ ਅੱਗਾਂ ਕਈ ਥਾਵਾਂ ਦੇ ਉੱਤੇ ਲੱਗੀਆਂ ਆ। ਜਿਹੜਾ ਹਾਈਵੇ 5 ਆ ਇਹ ਬੰਦ ਆ, ਕੋਕਾਹਿਲਾ ਹਾਈਵੇ, ਹਾਈਵੇ 5 ਜਿਹਨੂੰ ਕਹਿੰਦੇ ਆ, ਹੋਪ ਤੇ ਮੇਰਠ ਦੇ ਵਿਚਕਾਰ ਇਹਨੂੰ ਬੰਦ ਕਰ ਦਿੱਤਾ ਗਿਆ ਕਿਉਂਕਿ ਜੰਗਲੀ ਅੱਗ ਬਹੁਤ ਲੱਗੀ ਆ, ਵਿਜ਼ੀਬਿਲਟੀ ਤੇ ਸਾਰੇ ਕੁਝ ਦੇ ਉੱਤੇ ਅਸਰ ਪਿਆ ਆ। ਹਾਈਵੇ 3 ਇੱਕ ਹੋਰ ਅੱਗ ਜਿਹੜੀ ਆ ਜਿਹਨੂੰ ਟਰਨਬਲ ਕ੍ਰੀਕ ਫਾਇਰ ਕਿਹਾ ਜਾ ਰਿਹਾ, ਉਹ ਹਾਈਵੇ 3 ਦੇ ਨੇੜੇ ਜਿਹੜੀ ਮੇਨਿੰਗ ਪਾਰਕ ਆ ਉਹਦੇ ਨੇੜੇ ਲੱਗੀ ਆ। ਇਹ ਜਿਹੜੀ ਟਰਨਬਲ ਕ੍ਰੀਕ ਫਾਇਰ ਆ, ਇਹ ਦੱਸਿਆ ਜਾ ਰਿਹਾ ਕਿ 7.5 ਸਕੁਅਰ ਕਿਲੋਮੀਟਰ ਦੇ ਵਿੱਚ ਆ, ਜਿਹੜੀ ਬਹੁਤ ਵੱਡੀ ਮੰਨੀ ਜਾ ਰਹੀ ਹੈ। ਔਰ ਇਹਦੀ ਖਾਸ ਚਿੰਤਾ ਵਾਲੀ ਗੱਲ ਇਹ ਆ ਕਿ ਆਊਟ ਆਫ ਕੰਟਰੋਲ ਆ ਔਰ ਇਹਨੂੰ ਸਾਰੀ ਨੂੰ ਆਊਟ ਆਫ ਕੰਟਰੋਲ ਮੰਨਿਆ ਜਾ ਰਿਹਾ ਇਸ ਵੇਲੇ। ਔਰ ਜਿਹੜੀ ਅੱਗ ਆ ਨਾਰਥ ਈਸਟ ਤੇ ਵੈਸਟ ਵਾਲੇ ਪਾਸੇ ਨੂੰ ਜਾ ਰਹੀ ਹੈ, ਲਗਭਗ ਹਾਈਵੇ 3 ਤੋਂ 2 ਕਿਲੋਮੀਟਰ ਇਹ ਪਿੱਛੇ ਰਹਿ ਗਈ ਆ। ਇੰਨੀ ਵੱਡੀ ਇਹ ਫਾਇਰ ਇਸ ਵੇਲੇ ਦੱਸੀ ਜਾ ਰਹੀ ਹੈ। ਸੋ ਇਹਦਾ ਮਤਲਬ ਇਹ ਆ ਕਿ ਸਿੱਧਾ ਤਾਂ ਹਾਈਵੇ ਨੂੰ ਹਜੇ ਇਹਦਾ ਖਤਰਾ ਨਹੀਂ ਆ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਖਤਰਾ ਹੋ ਸਕਦਾ ਹੈ। ਜਿਹੜੇ ਹਾਈਵੇ ਐਕਸੈਸ ਆ BC interior ਦੇ ਵਿੱਚ, ਇਸ ਮੌਕੇ ਦੇ ਉੱਤੇ ਜਦੋਂ ਅਸੀਂ ਗੱਲਬਾਤ ਕਰ ਰਹੇ ਹਾਂ, ਸਿਰਫ ਹਾਈਵੇ 3 ਜਿਹੜਾ ਆ ਹੋਪ ਤੇ ਪਟਿੰਗਟਨ ਵਾਲਾ ਇਹ ਤੇ ਹਾਈਵੇ 1 ਜਿਹੜਾ ਆ ਆਪਣਾ ਫਰੇਜ਼ਰ ਕੈਨਿयਨ, ਇਹ ਖੁੱਲੇ ਨੇ ਜੇ ਤੁਸੀਂ ਇਧਰੋਂ ਕਿਤੇ ਇੰਟੀਰੀਅਰ ਦੇ ਵੱਲ ਨੂੰ ਜਾ ਰਹੇ ਹੋ ਤਾਂ। ਜਿਹੜੀ ਮਾਨ ਪਾਰਕ ਹੈਗੀ ਕ੍ਰੀਕ ਫਾਇਰ ਆ, ਇੱਕ ਹੋਰ ਵਾਈਲਡ ਫਾਇਰ ਜਿਹੜੀ ਕੋਕੋਹਿਲਾ ਸਮਿਟ, ਜਿਹਨੂੰ ਮਾਈਨ ਕ੍ਰੀਕ ਫਾਇਰ ਕਿਹਾ ਜਾ ਰਿਹਾ ਆ, ਇਹ ਕਾਫੀ ਜ਼ਿਆਦਾ ਵੱਡੀ ਆ ਤੇ ਲਗਭਗ 20 ਸਕੁਅਰ ਕਿਲੋਮੀਟਰ ਦਾ ਏਰੀਆ ਜਿਹੜਾ ਇਹ ਕਵਰ ਕਰ ਰਹੀ ਆ। ਹੁਣ ਅਥਾਰਟੀਜ਼ ਨੇ ਹੁਕਮ ਦਿੱਤਾ ਕਿ ਇਵੈਕੂਏਸ਼ਨ ਕੀਤੀ ਜਾਵੇ ਕੋਕੋਹਿਲਾ ਲੇਕ ਲੌਜ ਤੇ ਜਿਹੜੀ ਕੋਕੋਹਿਲਾ ਸਮਿਟ ਸਨੋਮੋਬਾਈਲ ਕਲੱਬ ਆ, ਇਹਨਾਂ ਥਾਵਾਂ ਦੇ ਉੱਤੇ, ਦੋਵਾਂ ਥਾਵਾਂ ਦੇ ਉੱਤੇ ਇਹ ਇਹਨਾਂ ਨੇ ਜਾਰੀ ਕੀਤਾ ਗਿਆ ਆ। ਜ਼ਿਆਦਾ ਇਵੈਕੂਏਸ਼ਨ ਜਿਹੜੀ ਆ, ਇੱਕ ਪ੍ਰਾਪਰਟੀ ਜਿਹੜੀ ਬਿਲਕੁਲ ਜੂਲੀਅਟ ਕ੍ਰੀਕ ਦੇ ਨੇੜੇ ਆ, ਇਵੈਕੂਏਟ ਕੀਤੀ ਗਈ ਆ ਥੌਂਪਸਨ ਨਿਕੋਲਾ ਰੀਜਨਲ ਡਿਸਟ੍ਰਿਕਟ ਦੇ ਵਿੱਚ, ਤੇ ਕੁਝ ਥਾਵਾਂ ਦੇ ਉੱਤੇ ਇਵੈਕੂਏਸ਼ਨ ਅਲਰਟ ਜਾਰੀ ਕੀਤੇ ਗਏ ਆ। ਕਈ ਦਰਜਨਾਂ ਜਿਹੜੇ ਘਰ ਨੇ ਜਿਨ੍ਹਾਂ ਦੇ ਵਿੱਚ ਬਰੁਕਮੀਅਰ ਕਮਿਊਨਿਟੀ ਜਿਹੜੀ ਉਹ ਸਾਰੀ ਦੀ ਸਾਰੀ ਅੰਡਰ ਇਵੈਕੂਏਸ਼ਨ ਅਲਰਟ ਆ, ਅਲਰਟ ਜਾਰੀ ਕੀਤਾ, ਕਿਸੇ ਵੇਲੇ ਵੀ ਕਿਹਾ ਜਾ ਸਕਦਾ। ਔਰ ਉਹਨਾਂ ਨੂੰ ਕਿਹਾ ਕਿ ਆਪਣਾ ਜਿਹੜਾ ਵੀ ਘੱਟੋ ਘੱਟ ਸਾਜ਼ੋ ਸਮਾਨ ਆ ਉਹਨੂੰ ਲੈ ਕੇ ਉਹ ਹਰ ਵੇਲੇ ਤਿਆਰ ਰਹਿਣ। ਜਿਹੜਾ ਹਾਈਵੇ 1 ਦਾ ਸਟੇਟਸ ਇਸ ਵੇਲੇ ਹੈਗਾ ਕਿ ਫਰੇਜ਼ਰ ਕੈਨਯਨ ਹਜੇ ਵੀ ਖੁੱਲ੍ਹਾ ਆ, ਭਾਵੇਂ ਕਿ ਕੁਛ ਜਿਹੜੀ ਹਲਕੀ ਜੀ 111 ਹੈਕਟੇਅਰ ਦੇ ਵਿੱਚ ਇੱਕ ਵਾਈਲਡ ਫਾਇਰ ਲੱਗੀ ਆ ਇਸ ਵੇਲੇ ਸੇਲਰ ਬਾਰ ਦੇ ਵਿੱਚ, ਤੇ ਇਹ ਜਿਹੜੀ ਮਤਲਬ ਇਹਨੂੰ ਇਹ ਰੋਕਿਆ ਗਿਆ ਆ, ਹਜੇ ਇਹ ਬਹੁਤ ਜ਼ਿਆਦਾ ਅੱਗੇ ਫੈਲ ਨਹੀਂ ਰਹੀ। ਔਰ ਇਵੈਕੂਏਸ਼ਨ ਆਰਡਰ ਕਈ ਥਾਵਾਂ ਦੇ ਉੱਤੇ, ਹੈਮਨ ਲੇਕ ਜਿਹੜੀ ਸੈਂਟਰਲ BC ਦੇ ਵਿੱਚ ਆ, ਉਹਨੂੰ ਇਵੈਕੂਏਟ ਕਰਨ ਦੇ ਲਈ ਕਿਹਾ ਗਿਆ ਆ। ਇਹ ਜਿਹੜੀ ਅਨਹੈਮਨ ਲੇਕ ਆ, ਇਹ ਹਾਈਵੇ 20 ਤੇ ਜਿਹੜੀ ਬੈਲਾਕੂਲਾ ਆ, ਉਹਦੇ ਨਾਰਥ ਈਸਟ ਦੇ ਵਿੱਚ ਦੱਸੀ ਜਾ ਰਹੀ ਆ। ਜਿਹੜੀ ਕੈਰੀਬੂ ਰੀਜਨਲ ਡਿਸਟ੍ਰਿਕਟ ਆ, ਉੱਥੇ ਵੀ ਜਿਹੜੀ ਫਸਟ ਨੇਸ਼ਨ ਹੈਗੇ ਆ, ਉੱਥੇ ਇਵੈਕੂਏਸ਼ਨ ਇਸ਼ੂ ਕੀਤੀ ਗਈ ਆ। ਜਿਹੜੇ ਏਰੀਏ ਦੇ ਉੱਤੇ ਅਸਰ ਪੈ ਰਿਹਾ, ਲਗਭਗ 505 ਪ੍ਰਾਪਰਟੀਆਂ ਜਾਂ ਜਿਹੜੇ ਪਾਰਸਲ ਆਫ ਲੈਂਡ ਨੇ ਉੱਥੇ, ਜਿਹੜੇ ਡਸਟੀ ਲੇਕ ਦੇ ਵਿੱਚ ਤੇ ਚਾਈਲਡ ਲੇਕ ਦੇ ਵਿੱਚ, ਵਾਈਲਡ ਫਾਇਰ ਏਰੀਆਜ਼ ਦੇ ਵਿੱਚ ਇਹ ਅੰਡਰ ਇਵੈਕੂਏਸ਼ਨ ਇਸ ਵੇਲੇ ਦੱਸੇ ਗਏ ਆ। ਇਸੇ ਤਰ੍ਹਾਂ ਕਈ ਹੋਰ ਥਾਵਾਂ ਦੇ ਉੱਤੇ ਵੀ ਇਵੈਕੂਏਸ਼ਨ ਔਰ ਜਿਹੜਾ ਖਾਸ ਤੌਰ ਦੇ ਉੱਤੇ ਆਸਮਾਨ ਆ, ਉਹਦੇ ਵਿੱਚ ਸਮੱਸਿਆ ਆ ਰਹੀ ਆ ਵਿਜ਼ੀਬਿਲਟੀ ਦੀ, ਧੂਏ ਦੀ, ਔਰ ਉਹਦੇ ਨਾਲ ਏਅਰ ਕੁਆਲਿਟੀ ਦੇ ਉੱਤੇ ਲਗਾਤਾਰ ਪਿਛਲੇ ਦਿਨਾਂ ਤੋਂ ਅਸਰ ਪੈ ਰਿਹਾ ਹੈ। ਸੋ ਜਿਹੜੀਆਂ ਇਹਨਾਂ ਦੇ ਉੱਤੇ ਥੋੜ੍ਹਾ ਜਿਹਾ ਧਿਆਨ ਰੱਖਿਆ ਜਾਵੇ, ਟਰੈਵਲ ਕਰ ਰਹੇ ਹੋ ਜਾਂ ਉਸ ਇਲਾਕੇ ਦੇ ਵਿੱਚੋਂ, ਤਾਂ ਥੋੜ੍ਹੇ ਜਿਹੇ ਜਿਹੜੇ ਇਹ ਅਲਰਟ ਨੇ, ਇਹਨਾਂ ਨੂੰ ਧਿਆਨ ਦੇ ਵਿੱਚ ਜ਼ਰੂਰ ਰੱਖਿਆ ਜਾਵੇ। ਅਗਲੀ ਗੱਲਬਾਤ ਪ੍ਰੀਮੀਅਰ ਡੇਵਿਡ ਈਬੀ ਦਾ ਬਿਆਨ ਆ। BC ਦੇ ਪ੍ਰੀਮੀਅਰ ਡੇਵਿਡ ਈਬੀ ਨੇ ਇਹ ਕਿਹਾ ਕਿ ਕੈਨੇਡਾ ਨੂੰ ਜਿਹੜਾ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਆ, ਇਹਨੂੰ ਸਕ੍ਰੈਪ ਕਰ ਦੇਣਾ ਚਾਹੀਦਾ ਜਾਂ ਇਹਨੂੰ ਸਾਰੇ ਦੇ ਸਾਰੇ ਨੂੰ ਮੁੱਢੋਂ ਸੁੱਢੋਂ ਬਦਲਣਾ ਚਾਹੀਦਾ। ਉਹ ਕਹਿੰਦੇ ਇਹਦੇ ਨਾਲ ਹਾਊਸਿੰਗ ਤੇ ਜੌਬ ਪ੍ਰੋਬਲਮ ਕ੍ਰੀਏਟ ਹੋ ਰਹੀਆਂ, ਮਤਲਬ ਇੱਕ ਵੱਡਾ ਇਸ਼ੂ ਆ। ਆਪਾਂ ਥੋੜ੍ਹੇ ਦਿਨ ਪਹਿਲਾਂ ਤੁਹਾਡੇ ਨਾਲ ਗੱਲਬਾਤ ਕੀਤੀ ਸੀ ਕੈਨੇਡਾ ਦਾ ਟੈਂਪਰੇਰੀ ਫੋਰਨ ਵਰਕਰ ਜਿਹੜਾ ਪ੍ਰੋਗਰਾਮ ਆ, ਜਿਹਦੇ ਬਾਰੇ ਕੰਜ਼ਰਵੇਟਿਵ ਆਗੂ, ਫੈਡਰਲ ਕੰਜ਼ਰਵੇਟਿਵ ਆਗੂ ਪੀਅਰ ਪੋਲੀਏਵ ਨੇ ਬਿਆਨ ਦਿੱਤਾ ਸੀ ਵੀ ਇਹਨੂੰ ਬੰਦ ਕਰ ਦਿਓ, ਇਹ ਠੀਕ ਨਹੀਂ ਆ। ਉਹਦੇ ਬਾਰੇ ਹੁਣ BC ਦੇ ਪ੍ਰੀਮੀਅਰ ਜਿਹੜੇ ਕਿ NDP ਦੇ ਆ, ਹਾਲਾਂਕਿ ਬਹੁਤ ਘੱਟ ਥਾਵਾਂ ਦੇ ਉੱਤੇ ਇਸ ਤਰੀਕੇ ਦੇ ਨਾਲ ਹੁੰਦਾ ਕਿ ਕੰਜ਼ਰਵੇਟਿਵ ਭਾਵੇਂ ਫੈਡਰਲ ਕੰਜ਼ਰਵੇਟਿਵ ਆ, ਉਹ BC ਦੇ ਜਿਹੜੀ NDP ਆ ਉਹਦੇ ਨਾਲ ਇਹਨਾਂ ਦੇ ਵਿਚਾਰ ਇੱਕ ਹੋਣ ਜਾਂ ਉਹਦੇ ਉੱਤੇ ਇਹ ਕੋਈ ਇੱਕ ਗੱਲ ਕਰ ਸਕਣ, ਪਰ ਇਸ ਮੁੱਦੇ ਦੇ ਉੱਤੇ ਦੋਵੇਂ ਇੱਕ ਮਤ ਹੋਏ ਆ। ਰੀਜ਼ਨਿੰਗ ਇਹ ਆ, ਦਲੀਲ ਇਹ ਦਿੱਤੀ ਗਈ ਆ ਕਿ ਜਿਹੜਾ ਸਿਸਟਮ ਆ ਉਹਦੇ ਵਿੱਚ ਹੋ ਕੀ ਰਿਹਾ, ਜਿਹੜੀਆਂ ਫੂਡ ਬੈਂਕਾਂ ਨੇ ਭਰ ਰਹੀਆਂ ਨੇ, ਹੋਮਲੈਸ ਸ਼ੈਲਟਰ ਜਿਹੜੇ ਨੇ ਉਹ ਭਰ ਰਹੇ ਨੇ, ਪ੍ਰੈਸ਼ਰ ਸਕੂਲਾਂ ਦੇ ਉੱਤੇ ਪੈ ਰਿਹਾ, ਘਰਾਂ ਦੇ ਉੱਤੇ ਪੈ ਰਿਹਾ, ਤੇ ਜਿਹੜੇ ਹੋ ਕੀ ਰਿਹਾ ਕਿ ਜਿਹੜਾ ਯੂਥ ਅਨਐਮਪਲੋਇਮੈਂਟ ਹੋ ਰਹੀ ਆ। ਹੁਣ ਜਿਹੜੇ NDP ਦਾ ਜਿਹੜਾ ਐਗਰੀਮੈਂਟ ਹੈਗਾ ਪੀਅਰ ਪੋਲੀਏਵ ਦੇ ਨਾਲ, ਜਿਹੜੀ ਇਸ ਮੁੱਦੇ ਦੇ ਉੱਤੇ ਬਿਲਕੁਲ ਵੱਖਰਾ ਆ। ਦੂਜਾ ਜਿਹੜਾ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ, ਆਪਾਂ ਇਹ ਜਾਣਦੇ ਹਾਂ ਕਿ ਕੋਈ ਵੀ ਕੈਨੇਡਾ ਦੇ ਵਿੱਚ ਜਿਹੜਾ EMPLOYER ਆ, ਉਹ ਕਿਸੇ ਫੋਰਨ ਵਰਕਰ ਨੂੰ ਹਾਇਰ ਕਰ ਸਕਦਾ ਜੇ ਉਹ ਇਹ ਕਹਿ ਦੇਵੇ ਜਾਂ ਉਹਨੂੰ ਇਹ ਲੱਗੇ ਜਾਂ ਉਹਨੂੰ ਇਹ ਨੌਕਰੀ ਵੀ ਜਿਹੜਾ ਲੋਕਲ ਕੈਨੇਡੀਅਨ ਆ ਕੋਈ ਵੀ, ਉਹ ਇਸ ਜੌਬ ਦੇ ਲਈ ਫਿੱਟ ਨਾ ਹੋਵੇ। ਸੋ ਸਰਕਾਰ ਦਾ ਜਿਹੜਾ ਗਵਰਨਮੈਂਟ ਅਪਰੂਵਲ ਆ, ਜਿਹਨੂੰ LMIA ਕਿਹਾ ਜਾਂਦਾ, ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ, ਉਹਦੇ ਤੋਂ ਬਾਅਦ ਫਿਰ ਉਹਨੂੰ ਫੋਰਨ ਵਰਕਰ ਨੂੰ ਸੱਦ ਲਿਆ ਜਾਂਦਾ। ਹੁਣ ਇਹਦੇ 'ਚ ਫਰਾਡ ਬਹੁਤ ਵੱਡਾ ਇਸ਼ੂ ਹੈ ਇੱਕ, ਆਪਾਂ ਸਾਰੇ ਜਾਣਦੇ ਹਾਂ ਪਿਛਲੇ ਸਮੇਂ ਦੇ ਵਿੱਚ ਸਰੀ ਦੇ ਵਿੱਚ ਜਿਹੜੇ ਕਈ ਫਰਾਡ ਕਰਨ ਵਾਲੇ ਸੀ ਉਹ ਫੜੇ ਗਏ ਆ ਜਿਹੜੀਆਂ ਫੇਕ LMIA documents ਦੇ ਨਾਲ।
ਇੱਥੋਂ ਤੱਕ ਕਿ ਜਿਹੜੇ ਬਾਹਰ ਦੇ ਵਰਕਰ ਨੇ, ਫੋਰਨ ਵਰਕਰਸ ਨੇ, ਉਹਨਾਂ ਦੇ ਨਾਲ ਧੋਖਾ ਕੀਤਾ ਗਿਆ ਔਰ ਉਹਨਾਂ ਤੋਂ ਕਈ ਹਜ਼ਾਰਾਂ ਡਾਲਰ ਜਿਹੜੇ ਆ ਉਹ ਗਲਤ ਕਿਸਮ ਦੇ ਵਾਅਦੇ ਕਰਕੇ ਲੈ ਲਏ ਗਏ ਨੌਕਰੀਆਂ ਬਾਰੇ ਤੇ ਵਰਕ ਪਰਮਿਟ ਦੇ ਉੱਤੇ। ਹੁਣ ਜਿਹੜੀ ਸਰੀ ਦੇ ਇਮੀਗ੍ਰੇਸ਼ਨ ਕੰਸਲਟੈਂਟ ਨੇ, ਉਹ ਕੁਛ ਇਹ ਦੱਸ ਰਹੇ ਆ ਕਿ ਫਰਾਡ ਇੰਨਾ ਜ਼ਿਆਦਾ ਆ ਕਿ ਪ੍ਰੋਗਰਾਮ, ਪਰ ਫਿਰ ਵੀ ਇਹਦੇ ਬਾਵਜੂਦ ਵੀ ਜਿਹੜਾ ਪ੍ਰੋਗਰਾਮ ਨਹੀਂ ਬੰਦ ਕਰਨਾ ਚਾਹੀਦਾ ਇਹ, ਕਿਉਂਕਿ ਬਹੁਤ ਸਾਰੇ ਬਿਜ਼ਨਸ ਸਿਰਫ ਉਹਨਾਂ ਦੀਆਂ ਜਿਹੜੀਆਂ ਜੌਬਸ ਨੇ ਇਹਨਾਂ ਦੇ ਉੱਤੇ ਡਿਪੈਂਡ ਕਰਦੀਆਂ, ਕਿਉਂਕਿ ਜਿੱਦਾਂ ਫਾਰਮ ਵਰਕ ਆ ਜਾਂ ਜਿਹੜਾ ਫਾਸਟ ਫੂਡ ਆ ਜਾਂ ਸਰਵਿਸ ਜੌਬਸ ਆ, ਇਹਦੇ ਵਿੱਚ ਕੈਨੇਡੀਅਨ ਕੰਮ ਨਹੀਂ ਕਰਦੇ ਜਾਂ ਕੈਨੇਡੀਅਨ ਵਰਕਰ ਸੱਚਮੁੱਚ ਮਿਲਦੇ ਨਹੀਂ ਉੱਥੇ, ਫਿਰ ਫੋਰਨ ਵਰਕਰ ਦੀ ਲੋੜ ਪੈਂਦੀ ਆ। ਇਸ ਕਰਕੇ ਇਹਨੂੰ ਬੰਦ ਨਹੀਂ ਕੀਤਾ ਜਾਣਾ ਚਾਹੀਦਾ। ਦੂਜਾ, ਜਿਹੜੇ ਫਾਰਮਰਸ ਹੈਗੇ ਨੇ, ਜਿਵੇਂ ਐਬਸਫੋਰਡ ਬੈਰੀ ਗਰੋਅਰ ਹੈਗੇ ਆ ਕੁਝ, ਉਹਨਾਂ ਨੇ ਇਸ ਬਾਰੇ ਦੇ ਵਿੱਚ ਦੱਸਿਆ ਕਿ ਜੇ ਫੋਰਨ ਵਰਕਰ ਸਾਡੇ ਕੰਮ ਕਾਰ ਲਈ, ਐਗਰੀਕਲਚਰ ਦੇ ਲਈ ਬਹੁਤ ਜ਼ਰੂਰੀ ਆ ਤੇ ਜਿਹੜਾ ਮਤਲਬ ਇਹਦੇ ਲਈ ਜਿਹੜਾ ਹੋਣਾ ਚਾਹੀਦਾ ਕੁਛ ਨਾ ਕੁਛ ਵੀ, ਜਿਹੜੇ ਫਾਰਮ ਵਰਕਰ ਪ੍ਰੋਗਰਾਮ ਆ ਘੱਟੋ ਘੱਟ ਉਹਨਾਂ ਦਾ ਸੈਪਰੇਟ ਹੋਣਾ ਚਾਹੀਦਾ ਕੁਛ ਨਾ ਕੁਛ ਇਸ ਮਾਮਲੇ ਦੇ ਉੱਤੇ। ਦੂਜਾ ਇਹ ਆ ਕਿ ਪ੍ਰੋਗਰਾਮ ਜਿਹੜਾ SAWP ਆ, ਸੀਜ਼ਨਲ ਐਗਰੀਕਲਚਰਲ ਵਰਕਰ ਪ੍ਰੋਗਰਾਮ ਆ, ਕੈਨੇਡਾ ਪਹਿਲਾਂ ਹੀ ਇੱਕ ਸੈਪਰੇਟ ਪ੍ਰੋਗਰਾਮ ਫਾਰਮ ਵਰਕਰ ਦੇ ਲਈ ਰਨ ਕਰਦਾ ਆ, ਜਿਹੜੇ ਖਾਸ ਕਰਕੇ ਮੈਕਸੀਕੋ ਤੋਂ ਜਾਂ ਕੈਰੇਬੀਅਨ ਕੰਟਰੀਜ਼ ਤੋਂ ਆਉਂਦੇ ਆ, ਜਿਹੜੇ ਇਹ ਕਹਿੰਦੇ ਆ ਕਿ ਉਹਦੇ ਨਾਲ ਪ੍ਰੋਬਲਮ ਜਿਹੜੀਆਂ ਘੱਟ ਨੇ, ਉੱਥੋਂ ਜਿਹੜੇ ਆ ਰਹੇ ਉਹਦੇ ਨਾਲ ਇੰਨੀਆਂ ਦਿੱਕਤਾਂ ਨਹੀਂ ਆ ਰਹੀਆਂ ਜਿੰਨੀਆਂ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦੇ ਵਿੱਚ ਆ ਰਹੀਆਂ। ਜਿਹੜੇ Canadian Federation of Independent Business ਆ, ਉਹਨਾਂ ਨੇ ਇਹ ਚੇਤਾਵਨੀ ਵੀ ਦਿੱਤੀ ਆ ਕਿ ਜੇ ਤੁਸੀਂ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਨੂੰ ਇੰਟਾਇਰਲੀ ਬੰਦ ਕਰ ਦੋਗੇ, ਸਕ੍ਰੈਪ ਕਰ ਦੋਗੇ, ਫਿਨਿਸ਼ ਕਰ ਦੋਗੇ, ਇਹਦੇ ਨਾਲ ਜਿਹੜੇ ਸਮਾਲ ਬਿਜ਼ਨੈਸਸ ਨੇ ਉਹਨਾਂ ਦੇ ਉੱਤੇ ਬਹੁਤ ਮਾੜਾ ਅਸਰ ਪਊਗਾ, ਸਪੈਸ਼ਲੀ ਖਾਸ ਕਰ ਜਿਹੜੇ ਰੂਰਲ ਏਰੀਆਜ਼ ਦੇ ਵਿੱਚ ਨੇ, ਜਿੱਥੇ ਲੋਕਲਸ ਨੂੰ ਹਾਇਰ ਕਰਨਾ ਬਹੁਤ ਮੁਸ਼ਕਲ ਆ। ਫੈਡਰਲ ਸਰਕਾਰ ਰਿਵਿਊ ਕਰ ਰਹੀ ਆ। ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੇ ਇਹ ਵੀ ਕਿਹਾ ਕਿ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਨੂੰ ਰਿਵਿਊ ਕੀਤਾ ਜਾਊਗਾ ਤੇ ਇਮੀਗ੍ਰੇਸ਼ਨ ਜਿਹੜੀ ਆ ਉਹ ਓਵਰਆਲ ਹੀ ਜਿਹੜੀ ਸਲੋ ਕੀਤੀ ਜਾਊਗੀ ਤੇ ਨਿਊ ਕਮਰ ਨੂੰ 7% ਤੋਂ ਘਟਾ ਕੇ 5% ਦੇ ਉੱਤੇ ਲਿਆਂਦਾ ਜਾਊਗਾ। ਜਿਹੜੀ ਜਿੰਨੀ ਇੱਕ ਸਾਲ ਦੇ ਵਿੱਚ ਆਉਂਦੇ ਆ, ਉਹਦੀ ਸੰਬੰਧੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਫੈਸਲੇ ਲਏ ਜਾਣਗੇ। ਟੈਂਪਰੇਰੀ ਫੋਰਨ ਵਰਕਰ ਦਾ ਅਬਿਊਜ਼ ਬਹੁਤ ਹੋਇਆ ਪਿਛਲੇ ਸਮੇਂ ਦੇ ਵਿੱਚ। ਟੈਂਪਰੇਰੀ ਫੋਰਨ ਵਰਕਰ ਦਾ ਸਿੱਧਾ ਜਿਹਾ ਮਤਲਬ ਇਹ ਆ ਕਿ ਬੰਦਾ ਕੈਨੇਡਾ ਦੇ ਵਿੱਚ ਨਹੀਂ ਮਿਲਦਾ ਕਿਸੇ ਕੰਮ ਦੇ ਲਈ, ਉਹਨਾਂ ਨੇ ਐਡ ਦੇ ਦਿੱਤੀ, ਸਾਰਾ ਕੁਝ ਕਰ ਲਿਆ, ਕੈਨੇਡਾ ਦੇ ਵਿੱਚ ਕੋਈ ਬੰਦਾ ਉਹ ਕੰਮ ਕਰਨ ਨੂੰ ਤਿਆਰ ਨਹੀਂ, ਫੇਸ ਕਰਕੇ ਉਹਨਾਂ ਨੇ ਬਾਹਰੋਂ ਬੰਦੇ ਨੂੰ ਬੁਲਾ ਲਿਆ। ਉਹ ਬੰਦੇ ਦੇ ਪੈਸੇ ਘੱਟ ਦੇਣੇ ਪੈਣੇ ਆ, ਉਹਦੇ ਕੋਲੇ ਸਹੂਲਤਾਂ ਵੀ ਪੂਰੀਆਂ ਨਹੀਂ ਤੇ ਥੋੜ੍ਹੇ ਚਿਰ ਲਈ ਉਹ ਵੀਜ਼ਾ ਹੈ, ਕੁਝ ਮਹੀਨੇ ਲਈ ਹੋ ਸਕਦਾ ਜਾਂ ਸਾਲਾਂ ਲਈ ਹੋ ਸਕਦਾ, ਉਹਦੇ ਤੋਂ ਬਾਅਦ ਉਹਨੇ ਵਾਪਸ ਚਲੇ ਜਾਣਾ।
ਪਰ ਇਹਦੇ ਵਿੱਚ ਹੋਇਆ ਕੀ ਕਿ ਅਸਲ ਦੇ ਵਿੱਚ ਬੰਦਾ ਕੈਨੇਡਾ ਦੇ ਵਿੱਚ ਕਈ ਵਾਰੀ ਹੁੰਦਾ ਆ ਜਾਂ ਉਹਨੂੰ ਇਸ ਤਰੀਕੇ ਨਾਲ ਬਣਾ ਕੇ ਜਾਂ ਫਰਾਡ ਕਰਕੇ ਕਿਸੇ ਬਾਹਰੋਂ ਜਿਹੜੇ ਕੱਚੇ ਬੰਦੇ ਤੋਂ ਪੈਸੇ ਲੈ ਕੇ ਕਿ ਤੈਨੂੰ ਜਿਹੜਾ ਪੱਕਾ ਜਿਹੜਾ ਇਹ ਕੰਮ ਕਰਨ ਲਈ ਆਗਿਆ ਮਿਲ ਜੂਗੀ, ਕਿਉਂਕਿ ਉਹ ਕੱਚਾ ਆ, ਇਸ ਕਰਕੇ ਬਹੁਤੀ ਵਾਰੀ ਜਿਹੜਾ ਉਹਦੇ ਨਾਲ ਜੇ ਕਿਤੇ ਧੱਕਾ ਹੁੰਦਾ ਉਹਦੀ ਸ਼ਿਕਾਇਤ ਵੀ ਨਹੀਂ ਕਰਦਾ। ਤੇ ਇਸ ਪ੍ਰੋਗਰਾਮ ਦੀ ਗਲਤ ਵਰਤੋਂ ਬਹੁਤ ਹੋਈ ਆ, ਇਸ ਕਰਕੇ ਹੁਣ ਇਹਦੇ ਤੇ ਇਹ ਕੀਤਾ ਜਾ ਰਿਹਾ ਕਿ ਇਹਨੂੰ ਬੰਦ ਕਰਨ ਦੀਆਂ ਵਾਰ-ਵਾਰ ਮੰਗਾਂ ਜਿਹੜੀਆਂ ਉਹ ਨੇ ਉੱਠ ਰਹੀਆਂ ਨੇ। ਅਗਲੀ ਗੱਲਬਾਤ ਇਕਨੋਮੀ ਦੀ ਰਿਪੋਰਟ। ਕੈਨੇਡਾ ਦੀ 66,000 ਨੌਕਰੀਆਂ ਅਗਸਤ ਮਹੀਨੇ ਦੇ ਵਿੱਚ ਜਿਹੜੀਆਂ ਖਤਮ ਹੋਈਆਂ। ਇਹ ਜਿਹੜੀ ਜੌਬ ਰਿਪੋਰਟ ਆ ਸਭ ਤੋਂ ਮਾੜੀ ਆ ਜੇ ਪੈਂਡੈਮਿਕ ਦੇ ਦੂਜੇ ਸਾਲਾਂ ਤੋਂ ਬਾਅਦ ਦੇਖਿਆ ਜਾਵੇ। ਅੱਜ ਅਮਰੀਕਾ ਦੇ ਵਿੱਚ ਵੀ ਇਹੀ ਹਾਲ ਆ, ਉੱਥੇ ਦੀ ਵੀ ਜੌਬ ਰਿਪੋਰਟ ਅੱਜ ਆਈ ਆ, ਉਹਦੇ ਵਿੱਚ ਵੀ ਲਗਭਗ ਇਸ ਕਿਸਮ ਦੀ ਸਥਿਤੀ ਆ। ਹੁਣ ਬੇਰੁਜ਼ਗਾਰੀ ਵੱਧ ਰਹੀ ਆ, ਅਨਐਮਪਲੋਇਮੈਂਟ ਜਿਹੜੀ ਆ ਉਹ ਵੱਧ ਕੇ 7.1% ਦੇ ਉੱਤੇ ਚਲੇ ਗਈ ਆ। 16 ਤੋਂ ਬਾਅਦ ਜੇ ਤੁਸੀਂ ਪੈਂਡੈਮਿਕ ਵਾਲੇ 20-21 ਸਾਲ ਕੱਢਦੇ ਹੋ ਤਾਂ ਇਹ ਸਭ ਤੋਂ ਜ਼ਿਆਦਾ ਆ। 7.1 ਦੇ ਉੱਤੇ ਅਨਐਮਪਲੋਇਮੈਂਟ ਰੇਟ ਨਹੀਂ ਸੀ ਕਦੇ ਪਹੁੰਚਿਆ। ਪਾਰਟ ਟਾਈਮ ਦੇ ਜਿਹੜੇ ਕੰਮ ਨੇ ਉਹਨਾਂ ਦੇ ਉੱਤੇ ਸਭ ਤੋਂ ਵੱਧ ਅਸਰ ਪਿਆ। ਬਹੁਤ ਸਾਰੀਆਂ ਜਿਹੜੀਆਂ ਨੌਕਰੀਆਂ ਗਈਆਂ ਆ, 60,000 ਨੌਕਰੀਆਂ ਉਹ ਪਾਰਟ ਟਾਈਮ ਦੇ ਵਿੱਚ ਸੀਗੀਆਂ, ਪੋਜੀਸ਼ਨਸ ਦੇ ਵਿੱਚ ਸੀਗੀਆਂ, ਜਦੋਂ ਕਿ ਫੁੱਲ ਟਾਈਮ ਜੌਬਸ ਨੇ ਉਹ ਲਗਭਗ ਉਸੇ ਤਰ੍ਹਾਂ ਰਹੀਆਂ ਜਿਸ ਤਰ੍ਹਾਂ ਉਹ ਪਹਿਲਾਂ ਸੀਗੀਆਂ। ਹੁਣ ਅਸਰ ਕਿਹਦੇ ਉੱਤੇ ਪਿਆ? ਸਭ ਤੋਂ ਵੱਡਾ ਇੰਪੈਕਟ ਪਿਆ ਜਿਹੜੇ ਵਰਕਰ ਜਿਨ੍ਹਾਂ ਦੀ ਉਮਰ 25 ਤੋਂ 54 ਸਾਲ ਦੇ ਵਿਚਕਾਰ, ਯੂਥ ਜਿਹੜਾ 15 ਸਾਲ ਤੋਂ 24 ਸਾਲ ਦੇ ਵਿਚਕਾਰ ਆ, ਉੱਥੇ ਵੀ ਅਨਐਮਪਲੋਇਮੈਂਟ 14.5% ਰਹੀ ਆ, ਪਰ ਇਹ ਜੁਲਾਈ ਤੋਂ ਬਹੁਤਾ ਫਰਕ ਨਹੀਂ ਪਿਆ ਇਸ ਚੀਜ਼ ਨੂੰ। ਸੋ ਇਹ ਸਭ ਤੋਂ ਵੱਧ ਜਿਹੜਾ ਇਸ ਵਰਗ ਦੇ ਉੱਤੇ ਅਸਰ ਪਿਆ ਮੰਨਿਆ ਜਾ ਰਿਹਾ ਹੈ। ਔਰ ਸਟੂਡੈਂਟਸ ਜਿਹੜੇ ਨੇ ਉਹ ਸਕੂਲ ਗਏ ਆ ਇਸ ਵਾਰੀ, ਪਰ ਅਨਐਮਪਲੋਇਮੈਂਟ ਰੇਟ 17.9% ਦੱਸਿਆ ਜਾ ਰਿਹਾ, ਜਿਹੜਾ 2009 ਤੋਂ ਲੈ ਕੇ ਸਭ ਤੋਂ ਜ਼ਿਆਦਾ ਹੈ। ਦੇਖੋ ਤੁਸੀਂ ਕਿੰਨੇ ਸਮੇਂ ਦੇ ਬਾਅਦ ਜਿਹੜੀਆਂ ਸਟੂਡੈਂਟਸ ਕੁਝ ਪਾਰਟ ਟਾਈਮ ਨੌਕਰੀਆਂ ਲੱਭਦੇ ਹੁੰਦੇ ਆ, ਉਹ ਲੱਭ ਨਹੀਂ ਰਹੀਆਂ ਕਿਤੇ ਵੀ। ਜਿਹੜੇ ਸੈਕਟਰਸ ਦੇ ਵਿੱਚ ਨੌਕਰੀਆਂ ਗਈਆਂ ਹੈ, ਕੁਝ ਇੰਡਸਟਰੀ ਜਿਵੇਂ ਉਹਨਾਂ ਦੇ ਉੱਤੇ ਬਹੁਤ ਬੁਰਾ ਅਸਰ ਪਿਆ, ਜਿਹੜੀ ਸਾਇੰਟੀਫਿਕ ਤੇ ਟੈਕਨੀਕਲ ਸਰਵਿਸਿਜ਼ ਨੇ, 26,000 ਨੌਕਰੀ ਇਹਨਾਂ ਦੀ ਗਈ ਆ। ਟਰਾਂਸਪੋਰਟੇਸ਼ਨ ਤੇ ਵੇਅਰ ਹਾਊਸਿੰਗ 23,000 ਨੌਕਰੀ ਇਹਨਾਂ ਦੀ ਗਈ ਆ। ਮੈਨੂਫੈਕਚਰਿੰਗ ਦੀਆਂ 19,000 ਨੌਕਰੀਆਂ ਗਈਆਂ, ਜਿਨ੍ਹਾਂ ਦੇ ਵਿੱਚ ਕੁਝ ਸੈਕਟਰ ਉਹ ਵੀ ਨੇ ਜਿਨ੍ਹਾਂ ਦੇ ਵਿੱਚ ਨੌਕਰੀਆਂ ਜਿਹੜੀਆਂ ਵਧੀਆਂ ਨੇ, ਜਿਵੇਂ ਕੰਸਟਰਕਸ਼ਨ ਇੱਕ ਉਸ ਤਰ੍ਹਾਂ ਦੀ ਜਿਹੜੀ ਹੈਗੀ ਆ ਬ੍ਰਾਈਟ ਸਪੌਟ ਕਹਿ ਲਓ ਕਿ ਜਿੱਥੇ 17,000 ਹੋਰ ਜੌਬਸ ਐਡ ਹੋਈਆਂ ਆ। ਹੁਣ ਇਹ ਸਾਰੇ ਕੁਛ ਦੇ ਵਿੱਚ ਟੈਰਿਫ ਤੇ ਟ੍ਰੇਡ ਵਾਰ ਆ, ਜਿਹੜੀਆਂ ਨੌਕਰੀਆਂ ਜਾ ਰਹੀਆਂ ਆ ਇਹ ਵੱਡੀ ਇੰਡਸਟਰੀ ਦੇ ਵਿੱਚ ਟੈਰਿਫ ਦਾ ਅਸਰ ਵੀ ਤੇ ਦੂਜਾ ਟੈਰਿਫ ਦੇ ਨਾਲ ਜਿਹੜੀ ਅਨਸਰਟਨਟੀ ਜਾਂ ਅਨਿਸ਼ਚਿਤਤਾ ਪੈਦਾ ਹੋਈ ਆ, ਉਹਦੇ ਕਰਕੇ ਇਹ ਜਿਹੜਾ ਵੱਡਾ ਅਸਰ ਆ ਉਹ ਪੈ ਰਿਹਾ ਇਹ ਸਾਰੇ ਕੁਛ ਦੇ ਉੱਤੇ। ਜਿਹੜੇ ਅਰਥ ਸ਼ਾਸਤਰੀ ਨੇ ਉਹ ਚੇਤਾਵਨੀ ਇਹ ਦੇ ਰਹੇ ਆ ਕਿ ਰਿਪੋਰਟ ਜਿਹੜੀ ਆ, ਇਹ ਮੰਨਿਆ ਤਾਂ ਜਾ ਰਿਹਾ ਸੀ ਵੀ ਇੰਨਾ ਕੁ ਨੁਕਸਾਨ ਹੋਣਾ ਆ ਜਾਂ ਇਦਾਂ ਦੀ ਇਕਨੋਮੀ ਦੀ ਰਿਪੋਰਟ ਆਉਣੀ ਆ, ਪਰ ਇੰਨੀ ਮਾੜੀ ਆਉਣੀ ਇਹ ਨਹੀਂ ਸੀ ਆਸ। ਸੋ ਕੁਛ ਨੂੰ ਲੱਗਦਾ ਹੈ ਕਿ ਇਹ ਹੁਣ ਬੈਂਕ ਆਫ ਕੈਨੇਡਾ ਨੂੰ ਸਿੱਧਾ ਸਿਗਨਲ ਆ ਜਾਂ ਉਹਨੂੰ ਪੁਸ਼ ਕਰਨਗੇ ਵੀ ਕਿਸੇ ਨਾ ਕਿਸੇ ਤਰ੍ਹਾਂ ਉਹ ਜਲਦੀ ਤੋਂ ਜਲਦੀ ਜਿਹੜਾ ਇੰਟਰਸਟ ਰੇਟ ਆ ਉਹਨੂੰ ਕੱਟ ਕਰ ਦੇਣ। ਹਾਲਾਂਕਿ ਉਹਦੇ ਵਿੱਚ ਇਨਫਲੇਸ਼ਨ ਹਜੇ ਵੀ ਪ੍ਰੋਬਲਮ ਆ, ਮਹਿੰਗਾਈ ਕਰਕੇ ਸ਼ਾਇਦ ਉਹ ਨਾ ਕੱਟਣ। ਸੋ ਇਹ ਅੱਜ ਦਾ ਜਿਹੜਾ ਕੈਨੇਡਾ ਦੇ ਵਿੱਚ ਇਕਨੋਮੀ ਦੀ ਜਿਹੜੀ ਪਾਰਟ ਟਾਈਮ ਨੌਕਰੀਆਂ ਨੇ ਖਾਸ ਤੌਰ ਦੇ ਉੱਤੇ, ਉਹਦਾ ਸਭ ਤੋਂ ਵੱਡਾ ਨੁਕਸਾਨ ਹੋਇਆ ਤੇ ਜਿਹੜੀ ਥੋੜ੍ਹੀ ਜੀ ਅਨਐਮਪਲੋਇਮੈਂਟ ਰੇਟ ਦਾ ਉੱਤੇ ਜਾਣਾ 7.1% ਦੇ ਉੱਤੇ, ਇਹ ਕਿਤੇ ਨਾ ਕਿਸੇ ਤਰ੍ਹਾਂ ਇਸ ਵੇਲੇ ਜਿਹੜੀ ਚਿੰਤਾ ਪੈਦਾ ਕਰ ਰਿਹਾ ਹੈ। ਅਗਲੀ ਗੱਲਬਾਤ, ਜਿਹੜੇ ਕੈਨੇਡਾ ਦੇ ਵਿੱਚ ਈਵੀ ਸੰਬੰਧੀ ਰੂਲ ਨੇ, ਇਲੈਕਟ੍ਰਿਕ ਵਹੀਕਲ ਸੰਬੰਧੀ, ਉਹਦੇ ਵਿੱਚ ਹੁਣ 1 ਸਾਲ ਦਾ ਹੋਰ ਵਾਧਾ ਕੀਤਾ ਗਿਆ ਜਾਂ ਢਿੱਲ ਦਿੱਤੀ ਗਈ ਹੈ। ਅਸਲ ਦੇ ਵਿੱਚ ਮਾਮਲਾ ਕੀ ਹੈ, ਅੱਜ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੇ ਇਹ ਬਿਆਨ ਦਿੱਤਾ। ਉਹ ਕਹਿੰਦੇ ਜਿਹੜਾ ਟਾਰਗੇਟ ਆ ਹੁਣ ਉਹਨੂੰ 1 ਸਾਲ ਅਸੀਂ ਹੋਰ ਡਿਲੇ ਕਰ ਦੇਣਾ। ਰੌਲਾ ਕੀ ਹੈ ਇਹ ਸਾਰਾ? ਇਸ ਵੇਲੇ ਬਹੁਤੀਆਂ ਕਾਰਾਂ ਦੁਨੀਆ ਦੇ ਵਿੱਚ ਜਿਹੜੀਆਂ ਟ੍ਰੈਡੀਸ਼ਨਲ ਨੇ, ਰਵਾਇਤੀ ਨੇ, ਭਾਵ ਗੈਸ ਦੇ ਉੱਤੇ ਨੇ, ਡੀਜ਼ਲ ਜਾਂ ਗੈਸੋਲੀਨ ਦੇ ਉੱਤੇ ਚੱਲਦੀਆਂ ਨੇ। ਹੁਣ ਜਿਹੜਾ ਨਵਾਂ ਯੁੱਗ ਆ ਉਹ ਇਲੈਕਟ੍ਰਿਕ ਕਾਰਾਂ ਦਾ ਆ। ਇਹ ਇਸ ਕਰਕੇ ਇਲੈਕਟ੍ਰਿਕ ਕਾਰਾਂ ਦਾ ਯੁੱਗ ਆ ਕਿਉਂਕਿ ਜਿਹੜੀਆਂ ਡੀਜ਼ਲ ਤੇ ਗੈਸ ਵਾਲੀਆਂ ਕਾਰਾਂ ਨੇ ਇਹ ਪ੍ਰਦੂਸ਼ਣ ਬਹੁਤ ਕਰਦੀਆਂ, ਇਹਨਾਂ ਦੇ ਵਿੱਚੋਂ ਹਾਨੀਕਾਰਕ ਜਿਹੜੀਆਂ ਗੈਸਾਂ ਨਿਕਲਦੀਆਂ ਤੇ ਉਹ ਹਵਾ ਦੇ ਵਿੱਚ ਜਾ ਕੇ ਨੁਕਸਾਨ ਕਰਦੀਆਂ। ਇਸ ਕਰਕੇ ਇਹ ਹੌਲੀ ਹੌਲੀ ਜਿਹੜਾ ਵਿਗਿਆਨੀਆਂ ਨੇ ਉਹਨਾਂ ਦੇ ਨਾਲ ਮਿਲ ਕੇ ਜਿਹੜੇ ਲੀਡਰ ਨੇ ਉਹਨਾਂ ਨੇ ਫੈਸਲਾ ਕੀਤਾ ਵੀ ਇਹ ਡੀਜ਼ਲ ਤੇ ਜਿਹੜੀਆਂ ਗੈਸ ਵਾਲੀਆਂ ਜਾਂ ਦੂਜੀਆਂ ਕਾਰਾਂ ਨੇ ਇਹਨਾਂ ਨੂੰ ਬਿਲਕੁਲ ਬੰਦ ਕਰ ਦਿੱਤਾ ਜਾਵੇ ਤੇ ਇਲੈਕਟ੍ਰਿਕ ਵਹੀਕਲ ਹੌਲੀ ਹੌਲੀ ਦੁਨੀਆ ਦੇ ਵਿੱਚ ਆ ਜਾਣ। ਉਹਦੇ ਲਈ ਕੁਛ ਇਹਨਾਂ ਨੇ ਸਮਾਂ ਸੈੱਟ ਕਰ ਦਿੱਤਾ। ਅਮਰੀਕਾ ਨੇ ਇੱਕ ਕੀਤਾ, ਉਹਨਾਂ ਦੀ ਸਟੇਟ ਕੈਲੀਫੋਰਨੀਆ ਨੇ ਇੱਕ ਕੀਤਾ, ਕੈਨੇਡਾ ਨੇ ਇੱਕ ਕੀਤਾ। ਕੈਨੇਡਾ ਨੇ ਜਿਹੜੇ ਸਾਡੇ ਪਿਛਲੇ ਪ੍ਰਧਾਨ ਮੰਤਰੀ ਸੀਗੇ ਜਸਟਿਨ ਟਰੂਡੋ, ਉਹਨਾਂ ਦੇ ਅੰਡਰ ਇਹਨਾਂ ਨੇ ਕਿਹਾ ਸੀ ਵੀ ਜਿਹੜੀ 20% ਆ ਸਾਰੀਆਂ ਕਾਰਾਂ ਕੈਨੇਡਾ ਦੇ ਵਿੱਚ ਵੇਚੀਆਂ ਜਾਣਗੀਆਂ ਉਹ ਇਲੈਕਟ੍ਰਿਕ ਹੋਣਗੀਆਂ 2026 ਤੱਕ। ਮਤਲਬ ਜੇ 100 ਕਾਰ ਵਿਕਦੀ ਆ ਉਹਦੇ ਵਿੱਚ 80 ਦੂਜੀਆਂ ਵਿਕ ਜਾਣ ਤੇ ਜਿਹੜੀਆਂ 20% ਨੇ, 20 ਕਾਰਾਂ ਨੇ, ਉਹ ਇਲੈਕਟ੍ਰਿਕ ਵਿਕਣ। ਇਹ ਟਾਰਗੇਟ ਸੀ 2026 ਦਾ। ਹੁਣ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੇ ਜਿਹੜੀ ਤਬਦੀਲੀ ਕੀਤੀ ਆ, ਉਹ ਕਹਿੰਦੇ ਆ ਕਿ ਇਹ ਟਾਰਗੇਟ 1 ਸਾਲ ਹੋਰ ਡਿਲੇ ਕਰ ਦਿਓ, ਵੀ ਜੇ 26 ਤੱਕ 80% ਕਾਰਾਂ ਜਿਹੜੀਆਂ ਆਪਾਂ ਡੀਜ਼ਲ ਤੇ ਗੈਸ ਵਾਲੀਆਂ ਰਹਿਣੀਆਂ ਸੀ, ਹੁਣ ਇਹਨੂੰ 27 ਤੱਕ ਕਰ ਦਿਓ। ਇਹਦਾ ਕਾਰਨ ਕੀ ਆ ਇਹਦੇ ਪਿੱਛੇ? ਸਰਕਾਰ ਕੀ ਕਹਿੰਦੀ ਆ ਕਿ ਜਿਹੜਾ ਪ੍ਰੋਗਰਾਮ ਆ ਉਹਦੇ ਵਿੱਚ 60 ਦਿਨ ਦਾ ਰਿਵਿਊ ਹੋਊਗਾ ਵੀ ਦੇਖਣ ਲਈ ਵੀ ਇਹ ਕਾਸਟ ਐਫੀਸ਼ੀਐਂਟ ਹੈਗਾ। ਜਿਹੜੀਆਂ ਚੇਂਜਸ ਨੇ ਉਹ ਜਦੋਂ ਜਿਹੜੀਆਂ ਕਾਰਾਂ ਦੀਆਂ ਕੰਪਨੀਆਂ ਨੇ ਜਿਨ੍ਹਾਂ ਨੇ ਇਹ ਕਿਹਾ ਕਿ ਤੁਸੀਂ 26 ਦੇ ਵਿੱਚ ਸਾਡੇ ਕੋਲ ਇਲੈਕਟ੍ਰਿਕ ਕਾਰਾਂ ਲੋਕ ਲੈ ਤਾਂ ਰਹੇ ਆ, ਪਰ ਇੱਥੇ ਤੱਕ ਨਹੀਂ ਲੈ ਰਹੇ ਵੀ ਇਹ ਟੋਟਲ ਗਿਣਤੀ ਦਾ 26 ਦੇ ਵਿੱਚ 20% ਹੋ ਜਾਵੇ। ਹੁਣ ਜਿਹੜੇ ਕਾਰਾਂ ਬਣਾਉਣ ਵਾਲੇ ਸੀ ਉਹਨਾਂ ਨੇ ਕਿਹਾ ਵੀ ਸਾਡੇ ਕੋਲੋਂ ਇਹ ਟਾਰਗੇਟ ਪੂਰਾ ਨਹੀਂ ਹੋ ਰਿਹਾ ਜਾਂ ਇਹ ਬਹੁਤ ਹਾਰਡ ਆ ਇੱਥੇ ਤੱਕ ਪਹੁੰਚਣਾ, ਸੋ ਤੁਸੀਂ ਜਿੱਦਾਂ ਇਹਨੂੰ ਅੱਗੇ ਕੀਤਾ ਜਾਵੇ। ਹੁਣ ਹੋਇਆ ਕਿ ਉਹਦੇ ਤੋਂ ਬਾਅਦ ਈਵੀ ਸੇਲਸ ਜਿਹੜੀ ਕੈਨੇਡਾ ਦੇ ਵਿੱਚ ਆ ਪਿਛਲੇ ਸਾਲ ਬਹੁਤ ਸਟਰੋਂਗ ਰਹੀ ਆ, 18% ਦੇ ਨੇੜੇ ਸਾਰੀ ਕਾਰਾਂ ਦੀ ਸੇਲ ਪਹੁੰਚੀ ਆ। ਉਹਦੇ ਤੋਂ ਬਾਅਦ ਜਿਹੜੀ EV electric vehicle ਸੀ, ਬੈਟਰੀ ਨਾਲ ਚੱਲਣ ਵਾਲੀਆਂ ਕਾਰਾਂ, ਇਹਨਾਂ ਦੀ ਸੇਲ ਥੱਲੇ ਨੂੰ ਚਲੇਗੀ। ਇਸ ਸਾਲ ਥੱਲੇ ਨੂੰ ਇਸ ਕਰਕੇ ਚਲੇਗੀ ਕਿਉਂਕਿ ਸਰਕਾਰ ਨੇ ਜਿਹੜਾ EV rebate ਸੀਗਾ ਉਹ ਖਤਮ ਕਰ ਦਿੱਤਾ। ਸੋ ਜਿਹੜਾ ਕੈਸ਼ ਡਿਸਕਾਊਂਟ ਦਿੱਤਾ ਜਾਂਦਾ, ਜਦੋਂ ਤੁਸੀਂ ਇਲੈਕਟ੍ਰਿਕ ਵਹੀਕਲ ਖਰੀਦਦੇ ਆ ਤਾਂ ਤੁਹਾਨੂੰ ਕੈਸ਼ ਡਿਸਕਾਊਂਟ ਮਿਲਦਾ ਸੀ, ਉਹ ਸਰਕਾਰ ਨੇ ਬੰਦ ਕਰ ਦਿੱਤਾ। ਹੁਣ ਜਿਹੜਾ ਲੈਵਲ ਆ, ਬਿਨਾਂ ਉਸ ਰਿਬੇਟ ਤੋਂ EV sale ਜਿਹੜੀ ਆ ਉਹ 18% ਜਿਹੜੀ ਪਹਿਲਾਂ ਸੀਗੀ ਤੇ ਉਹ ਅੱਧੀ ਰਹਿ ਗਈ, ਮਤਲਬ 9% ਰਹਿ ਗਈ। ਟਾਰਗੇਟ ਹੈਗਾ ਕਿ ਆਪਾਂ 26 ਤੱਕ 20% ਕਰਨੀ ਹੈ। ਹੁਣ 18 ਤੋਂ 20 ਤਾਂ ਹੋ ਸਕਦੀ ਸੀ, ਸਰਕਾਰ ਨੇ ਰਿਬੇਟ ਬੰਦ ਕਰਤੀ। ਰਿਬੇਟ ਬੰਦ ਕਰਨ ਦੇ ਨਾਲ ਸੇਲ ਜਿਹੜੀ ਆ ਹੋਰ ਥੱਲੇ ਚਲੇਗੀ। ਹੁਣ ਅੱਗੇ ਇਹ ਆ ਕਿ ਆਟਵਾ ਨੇ ਇਹ ਵੀ ਕਿਹਾ ਆ ਕਿ ਇਹ ਜਿਹੜੀ EV rebate ਆ ਇਹਨੂੰ ਲੈ ਕੇ ਆਉਣਗੇ, ਪਰ ਹਜੇ ਤੱਕ ਤਰੀਕ ਨਹੀਂ ਦੱਸੀ ਵੀ ਕਦੋਂ ਲੈ ਕੇ ਆਵਾਂਗੇ ਅਸੀਂ। ਸੋ ਇਸ ਡਿਲੇ ਦੇ ਨਾਲ ਜਿਹੜੇ ਕਾਰਾਂ ਬਣਾਉਣ ਵਾਲੇ ਨੇ ਉਹਨਾਂ ਨੂੰ 20% ਟਾਰਗੇਟ EV sale ਦਾ ਰੂਲ ਜਿਹੜਾ ਹੁਣ 2027 ਦੇ ਮਾਡਲ ਤੱਕ ਨਹੀਂ ਕਰਨਾ ਪਊਗਾ। ਗੱਲਬਾਤ ਇਹਦੇ ਵਿੱਚ ਇਹ ਆ ਕਿ ਸਰਕਾਰ ਬੈਲੈਂਸ ਕਰਨਾ ਚਾਹੁੰਦੀ ਆ ਕਲਾਈਮੇਟ ਗੋਲ ਨੇ ਜਿਹੜੇ ਇਹਦੇ। ਕਲਾਈਮੇਟ ਗੋਲ ਕੀ ਆ ਕਿ ਜ਼ਿਆਦਾ ਇਲੈਕਟ੍ਰਿਕ ਵਹੀਕਲ ਆਉਣ ਤੇ ਦੂਜਾ ਅਫੋਰਡੇਬਿਲਟੀ ਜਾਂ ਇੰਡਸਟਰੀ ਦੇ ਜਿਹੜੇ ਕੰਸਰਨ ਨੇ ਉਹਨਾਂ ਨੂੰ ਵੀ ਧਿਆਨ ਦੇ ਵਿੱਚ ਰੱਖ ਰਹੇ ਆ। ਇੰਡਸਟਰੀ ਦੀ ਲੌਬਿੰਗ ਆ, ਜਿਹੜੇ ਕਾਰਾਂ ਬਣਾਉਣ ਵਾਲੀਆਂ ਕੰਪਨੀਆਂ ਨੇ ਉਹਨਾਂ ਨੇ ਦਲੀਲ ਦਿੱਤੀ ਸੀ ਕਿ 20% ਜਿਹੜੀ ਟਾਰਗੇਟ ਆ 2026 ਤੱਕ ਅਨਰੀਅਲਿਸਟਿਕ ਆ, ਕਿਉਂਕਿ ਸੇਲ ਤਾਂ ਅੱਗੇ ਨਾਲੋਂ ਅੱਧੀ ਰਹਿ ਗਈ, ਇਹ ਕਿੱਦਾਂ ਹੋ ਸਕਦਾ? ਸੇਲ ਜਿਹੜੀ ਘਟੀ ਆ ਉਹਦਾ ਬਾਇਰ ਜਿਹੜਾ ਉਹ ਰੈਡੀ ਨਹੀਂ ਹਜੇ ਤੱਕ, ਹਾਇਰ ਕੀਮਤਾਂ ਬਹੁਤ ਜ਼ਿਆਦਾ ਨੇ। ਇਨਸੈਂਟਿਵ ਦੇ ਥਾਂ ਦੇ ਉੱਤੇ ਜੇ ਇਨਸੈਂਟਿਵ ਨਹੀਂ ਮਿਲਦੇ ਤਾਂ ਕਾਰ ਦੀ ਕੀਮਤ ਬਹੁਤ ਜ਼ਿਆਦਾ ਆ। ਠੀਕ ਹੈ, ਜਿਹੜੀ ਇਲੈਕਟ੍ਰਿਕ ਵਹੀਕਲ ਆ ਉਹਦੇ ਉੱਤੇ ਤੁਹਾਡਾ ਗੈਸ ਦਾ ਖਰਚਾ ਘਟ ਜਾਂਦਾ, ਪਰ ਜੇ ਤੁਸੀਂ 20-30 ਹਜ਼ਾਰ ਡਾਲਰ ਜਾਂ 20,000 ਡਾਲਰ ਪਹਿਲਾਂ ਹੀ ਉਹ ਮਹਿੰਗੀ ਲੈ ਲਈ ਆ ਤਾਂ ਉਹ ਕਿੰਨੇ ਸਾਲਾਂ ਦੀ ਗੈਸ ਤੇ ਤੁਸੀਂ ਪਹਿਲਾਂ ਹੀ ਉਹਦੇ ਵਿੱਚ ਪਾ ਲਈ ਆ ਇੱਕ ਤਰੀਕੇ ਦੇ ਨਾਲ। ਸੋ ਜਾਂ ਤਾਂ EV ਦਾ ਫਾਇਦਾ ਹੈਗਾ ਜੇ ਇਹਦੀਆਂ ਕੀਮਤਾਂ ਥੋੜ੍ਹੀਆਂ ਥੱਲੇ ਆ ਜਾਣ। ਅਫੋਰਡੇਬਿਲਟੀ ਬਹੁਤ ਵੱਡਾ ਕੰਸਰਨ ਇਹਦੇ ਵਿੱਚ ਬਣਿਆ ਆ। ਇਸ ਕਰਕੇ ਸਰਕਾਰ ਦੇ ਉਸ ਦਿੱਤੇ ਜਾ ਰਹੇ ਪੈਸੇ ਤੋਂ ਬਿਨਾਂ ਲੋਕ ਇਹ ਇਲੈਕਟ੍ਰਿਕ ਵਹੀਕਲ ਲੈਣ ਨੂੰ ਤਿਆਰ ਨਹੀਂ ਆ ਤੇ ਇਸ ਕਰਕੇ ਜਿਹੜਾ ਇਹਦਾ ਟਾਰਗੇਟ ਆ ਉਹ ਅਚੀਵੇਬਲ ਨਹੀਂ ਤੇ ਇਸ ਕਰਕੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਅੱਜ ਆਪਣੇ ਆਪ ਕਹਿ ਦਿੱਤਾ ਕਿ ਅਸੀਂ ਇੱਕ ਸਾਲ ਦੇ ਲਈ ਇਹਨੂੰ ਹੋਰ ਡਿਲੇ ਕਰਦੇ ਹਾਂ। ਪਿਛਲੇ ਦਿਨਾਂ ਦੇ ਵਿੱਚ ਇੱਕ ਇਨਸੀਡੈਂਟ ਵਾਪਰਿਆ ਸੀ, ਇੱਕ ਘਟਨਾ ਵਾਪਰੀ ਸੀ, ਇੱਕ ਵੀਡੀਓ ਵਾਇਰਲ ਹੋਈ ਸੀ। ਉਸ ਵੀਡੀਓ ਦੇ ਵਿੱਚ ਇੱਕ ਗਰੁੱਪ ਜਿਹੜਾ ਆ ਉਹ ਗੋਲੀਆਂ ਚਲਾ ਰਿਹਾ ਸੀ, ਆਪਣੇ ਉਹਨਾਂ ਦੇ ਬੰਦੂਕਾਂ ਉਹਨਾਂ ਦੇ ਹੱਥ ਵਿੱਚ ਸੀ, ਹਵਾ ਦੇ ਵਿੱਚ ਗੋਲੀਆਂ ਚਲਾ ਰਿਹਾ ਸੀ। ਜਦੋਂ ਬ੍ਰਿਜ ਦੇ ਉੱਤੇ ਇਹ ਜਿਹੜੇ ਆਪਣਾ ਬ੍ਰੇਸਬ੍ਰਿਜ ਮੈਕਟੀਅਰ ਏਰੀਆ ਓਨਟਾਰੀਓ ਦਾ, ਉੱਥੇ ਖੜ੍ਹ ਕੇ ਇਹ ਕਰ ਰਹੇ ਸੀ, ਵੀਡੀਓ ਵਾਇਰਲ ਹੋ ਗਈ। ਜਿਹੜੇ ਕਲਿੱਪ ਸੀਗੇ ਉਹ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕੀਤੇ ਗਏ, ਜਿਹਦੇ ਨਾਲ ਪਬਲਿਕ ਕੰਸਰਨ ਪੈਦਾ ਹੋ ਗਿਆ ਤੇ ਸਿੱਧੀ ਸਿੱਧੀ ਮਤਲਬ ਪੁਲਿਸ ਦੀ ਅਟੈਂਸ਼ਨ ਵੀ ਇੱਧਰਲੇ ਪਾਸੇ ਗਈ ਵੀ ਇਹ ਸ਼ਰੇਆਮ ਗੋਲੀਆਂ ਕੌਣ ਚਲਾ ਰਿਹਾ। ਅੰਟੈਰੀਓ ਪ੍ਰੋਵਿੰਸ਼ੀਅਲ ਪੁਲਿਸ OPP, ਉਹਨਾਂ ਨੇ ਇੱਕ ਇਨਵੈਸਟੀਗੇਸ਼ਨ ਲਾਂਚ ਕੀਤੀ ਜਦੋਂ ਇਹ ਵੀਡੀਓ ਫੈਲੀ ਉਹਦੇ ਤੋਂ ਬਾਅਦ, ਕਿਉਂਕਿ ਸੇਫਟੀ ਇਸ਼ੂ ਸੀ। ਪੁਲਿਸ ਕਹਿੰਦੀ ਆ ਕਿ ਜਿਹੜੇ ਬੰਦੇ ਇਹ ਗੋਲੀਆਂ ਚਲਾ ਰਹੇ ਆ ਇਹ ਬਹੁਤ ਕੇਅਰਲੈਸ ਆ ਤੇ ਅਨਸੇਫ ਤਰੀਕੇ ਦੇ ਨਾਲ ਗੋਲੀਆਂ ਚਲਾ ਰਹੇ ਆ, ਜਿਹਦੇ ਨਾਲ ਦੂਜਿਆਂ ਦਾ ਜੀਵਨ ਖਤਰੇ ਦੇ ਵਿੱਚ ਪੈ ਸਕਦਾ। ਹੁਣ ਸਤੰਬਰ 3 ਨੂੰ ਯਾਨੀ ਕਿ ਪਰਸੋਂ ਪੁਲਿਸ ਨੇ 24 ਸਾਲਾ ਇੱਕ ਵਿਅਕਤੀ ਬਰੈਂਪਟਨ ਦਾ ਰਹਿਣ ਵਾਲਾ ਗੁਰਕਮਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਉਹਦੇ ਤੇ ਚਾਰਜ ਲਾਏ ਗਏ ਆ Two counts of careless use of firearm under Canadian law. ਤੇ ਇਸੇ ਤਰੀਕੇ ਦੇ ਨਾਲ ਪੁਲਿਸ ਨੇ ਜਿਹੜੇ ਇਹ ਹਥਿਆਰ ਸੀਗੇ ਤੇ ਉਹਨਾਂ ਦੇ ਲਾਇਸੈਂਸ ਸੀਗੇ ਵੈਪਨ ਦੇ, ਉਹ ਵੀ ਉਹਨਾਂ ਦੇ ਕੋਲੋਂ ਲੈ ਲਏ ਆ। ਹੁਣ ਇਹਨਾਂ ਦੀ ਜਿਹੜੀ ਕੋਰਟ ਅਪੀਅਰੈਂਸ ਆ, ਉਹ ਅਕਤੂਬਰ 7 ਨੂੰ ਤੈਅ ਕੀਤੀ ਗਈ ਆ। ਇਨਵੈਸਟੀਗੇਸ਼ਨ ਇਸ ਮਾਮਲੇ ਦੇ ਵਿੱਚ ਹਜੇ ਵੀ ਚੱਲ ਰਹੀ ਆ ਔਰ ਇਹਦੀਆਂ ਜਿਹੜੀਆਂ ਹੋਰ ਡਿਟੇਲਸ ਨੇ, ਉਹ ਵੀ ਸਾਹਮਣੇ ਆਉਣਗੀਆਂ। OPP ਨੇ ਜਿਹੜੀ ਕਮਿਊਨਿਟੀ ਮੈਂਬਰਸ ਨੇ, ਉਹਨਾਂ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਇਨਫੋਰਮੇਸ਼ਨ ਸ਼ੇਅਰ ਕੀਤੀ ਹੈ। ਉਹ ਕਹਿੰਦੇ ਵੀ ਲੋਕਾਂ ਦੀ ਕੋਆਪਰੇਸ਼ਨ ਸਾਡੇ ਨਾਲ ਬਹੁਤ ਜ਼ਰੂਰੀ ਹੈ, ਤਾਂ ਹੀ ਇਹਨਾਂ ਘਟਨਾਵਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਰੋਕਿਆ ਜਾ ਸਕਦਾ। ਔਰ ਇਹ ਪਹਿਲਾ ਇਨਸੀਡੈਂਟ ਨਹੀਂ ਹੈ ਕਿ ਜਦੋਂ ਇਸ ਤਰੀਕੇ ਨਾਲ ਗੋਲੀਆਂ ਚੱਲੀਆਂ। ਪਿਛਲੇ ਸਾਲ 24 ਦੇ ਵਿੱਚ ਦੀਵਾਲੀ ਦੇ ਉੱਤੇ ਇੱਕ ਬਹੁਤ ਸਾਰੇ ਲੋਕ ਇਕੱਠੇ ਹੋ ਕੇ ਸਕਾਰਬਰੋ ਦੇ ਵਿੱਚ ਗੋਲੀਆਂ ਚਲਾ ਰਹੇ ਸੀ ਤੇ ਪੁਲਿਸ ਨੇ ਉੱਥੇ ਕਿਹਾ ਵੀ ਇਹ ਬਹੁਤ ਅਨਸੇਫ ਆ ਤੇ ਉੱਥੇ ਫਿਰ ਇਹਨਾਂ ਨੂੰ ਪੁਲਿਸ ਨੂੰ ਸੱਦਿਆ ਗਿਆ। ਪੀਲ ਜਿਹੜੀ ਰੀਜਨ ਦੀ ਕਾਰ ਮੀਟ ਆ 2023 ਦੇ ਵਿੱਚ ਬਹੁਤ ਸਾਰੀਆਂ ਵੱਡੀ ਇੱਕ ਇਲੀਗਲ ਕਾਰ ਗੈਦਰਿੰਗ ਸੀਗੀ ਮਿਸੀਸਾਗਾ ਦੇ ਵਿੱਚ ਤੇ ਕੁਝ ਲੋਕ ਜਿਹੜੇ ਵੀਡੀਓ ਦੇ ਵਿੱਚ ਫਾਇਰ ਕਰ ਰਹੇ ਸੀ ਹਵਾ ਦੇ ਵਿੱਚ ਤੇ ਬਹੁਤ ਸਾਰਿਆਂ ਨੂੰ ਬਾਅਦ ਦੇ ਵਿੱਚ ਚਾਰਜ ਵੀ ਕੀਤਾ ਗਿਆ ਇਹਨਾਂ ਦੋਸ਼ਾਂ ਦੇ ਤਹਿਤ। ਇੱਥੇ 22 ਦੇ ਵਿੱਚ ਇੱਕ ਸਰੀ ਦੇ ਵਿੱਚ ਸੈਲੀਬ੍ਰੇਸ਼ਨ ਹੋਈ ਸੀ, ਜਿੱਥੇ ਵਿਆਹ ਦੇ ਵਿੱਚ ਅਸਮਾਨ ਦੇ ਵਿੱਚ ਗੋਲੀਆਂ ਚੱਲ ਰਹੀਆਂ ਸੀ ਤੇ RCMP ਨੇ ਕਮਿਊਨਿਟੀ ਨੂੰ ਕਿਹਾ ਸੀ ਕਿ ਉਹ ਇਦਾਂ ਵਿਆਹਾਂ ਦੇ ਵਿੱਚ ਗੋਲੀਆਂ ਚਲਾਉਣੀਆਂ ਜਿਹੜੀਆਂ ਗੈਰ ਕਾਨੂੰਨੀ ਆ। ਸੋ ਇਹ ਘਟਨਾਵਾਂ ਕਈ ਹੋਈਆਂ ਨੇ ਤੇ ਹੁਣ ਐਸੇ ਜਿਹੜੀ ਘਟਨਾ ਦੇ ਵਿੱਚ ਜਿਹੜੇ ਵੀ ਲੋਕ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਹਜੇ ਹੋਰ ਜਾਂਚ ਇਹਦੀ ਜਿਹੜੀ ਉਹ ਚੱਲ ਰਹੀ ਹੈ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ।